ਹਾਂਜੀ, ਸਵਾਗਤ ਹੈ ਜੀ Deep dairy farm channel ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ। ਕਿਸੇ ਵੀ ਬਾਈ ਨੇ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣ ਦੇ ਲਈ ਤੁਸੀਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ ਜੀ। ਅੱਜ ਦੀ ਵੀਡੀਓ ਵਿੱਚ ਜਿਹੜੀਆਂ ਤੁਸੀਂ ਇਹ ਤਿੰਨ ਬੱਸੀਆਂ ਦੇਖ ਰਹੇ ਆ, ਇਹ ਬਾਈ ਹੁਣਾਂ ਦੀਆਂ ਸੇਲ ਆ, ਵਿਕਾਊ ਆ। ਬਾਕੀ ਦੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਪਿੰਡ ਦੱਸ ਦਿਓ ਜੀ।
ਆਪਣਾ ਨਾਮ ਈਸਰ ਸਿੰਘ ਆ ਜੀ।
ਠੀਕ ਹੈ ਜੀ।
ਪਿੰਡ ਜਲਾਲ ਆ।
ਹਾਂਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਮੋਬਾਈਲ ਨੰਬਰ ਜੀ?
99155 61255 ਜੀ।
ਠੀਕ ਹੈ ਬਾਈ ਜੀ। ਬਾਈ ਜੀ, ਜਿਹੜੀ ਇੱਕ ਨੰਬਰ ਤੇ ਵੱਛੀ ਦੇਖ ਰਹੇ ਜੀ, ਕਿੰਨੀ ਉਮਰ ਹੈ ਜੀ?
ਇਹਦੀ ਉਮਰ ਹੋਊਗੀ ਬਾਈ 10-11 ਮਹੀਨਿਆਂ ਦੀ ਆ।
10-11 ਮਹੀਨੇ?
ਹਾਂਜੀ।
ਠੀਕ ਹੈ ਜੀ, ਕਰੋਸ ਅੰਗ ਚ ਨਾ?
ਹਾਂ, ਇਹ ਜਰਸੀ ਦਾ ਤੇ ਸਾਹੀਵਾਲ ਚ ਕ੍ਰਾਸ ਆ ਜੀ।
ਠੀਕ ਹੈ, 10-11 ਮਹੀਨੇ ਉਮਰ।
ਹਾਂਜੀ ਹਾਂ।
ਥਣ ਚਾਰ ਹੀ ਬਾਈ?
ਥਣ ਚਾਰ ਆ, ਮੜਨੇ ਫੋਰ ਤੇ ਭਾਵੇਂ ਹੋਵੇ ਬਾਈ। ਨਹੀਂ, ਚਾਰ ਹੀ ਆ ਵੀਰੇ।
ਠੀਕ ਹੈ। ਅੱਛਾ ਬਾਈ, ਮਾੜੀ ਖੋਲ ਕੇ ਲਈ ਜੀ। ਆ ਤੁਸੀਂ ਦੇਖ ਸਕਦੇ ਆ ਜੀ, ਇੱਕ ਨੰਬਰ ਤੇ ਬਹੁਤ ਸੋਹਣੀ ਵੱਛੀ, 10-11 ਮਹੀਨੇ ਉਮਰ ਆ ਬਾਈ ਦੇ ਦੱਸਣ ਮੁਤਾਬਕ। ਇਧਰ ਲਓ ਚਲੇ ਬਾਈ, ਬੱਚਾ ਹੀ ਹੈ ਜੇ, ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ, ਜ਼ਿਆਦਾਤਰ ਜਰਸੀ 'ਚ ਆ ਜਾਂਦੀ ਏ। ਲਵਾਈ ਚੰਗੀ ਆ, ਉਚਾਈ ਵੀ ਚੰਗੀ ਆ। ਮੋੜ ਲਿਆ ਬਾਈ, ਬੱਚਾ ਹੀ ਹੈ ਜੇ। ਤੇ ਕੀ ਮੁੱਲ ਕਰਦੇ ਬਾਈ ਆਪਣਾ?
ਇਹਦਾ ਮੁੱਲ ਵੀਰੇ 16,000 ਰੁਪਈਆ।
ਮਾਨ ਤਾਨ ਜੀ?
ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ, ਬੰਨ੍ਹ ਦਿਓ ਬਾਈ। 16,000 ਰੁਪਿਆ ਮੁੱਲ ਕੀਤਾ ਬਾਈ ਨੇ, ਬਾਕੀ ਮੌਕੇ ਤੇ ਆਏ ਗਏ ਭੈਣ ਭਾਈ ਦਾ ਮਾਨ ਤਾਨ ਜ਼ਰੂਰ ਕੀਤਾ ਜਾਵੇਗਾ। ਅੱਗੇ ਬਾਈ 2 ਨੰਬਰ ਤੇ ਆਇਓ ਜੀ। 2 ਨੰਬਰ, ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਵੀ ਬਾਈ 11-12 ਕੁ ਮਹੀਨੇ ਆ, ਸਾਲ ਕੁ ਦੇ ਅੰਦਰ ਹੀ ਆ ਬਸ।
ਸਾਲ ਕੁ ਦੇ ਅੰਦਰ?
ਹਾਂਜੀ।
ਠੀਕ ਹੈ ਜੀ, ਇਹ ਜਰਸੀ ਹੈ ਪਿਓਰ?
ਇਹ ਜਰਸੀ ਆ ਵੀਰੇ ਪਿਓਰ।
ਇਹਦੀ ਵੀ ਥਣ ਚਾਰ ਜੀ ਬਾਈ?
ਇਹਦੀ ਮਾੜੀ ਮੋਟੀ ਹੋਊਗੀ ਵੀਰੇ ਫੋਰ।
ਦਿਖਾ ਦਿਓ ਬਾਈ, ਚੈੱਕ ਕਰਵਾ ਦਿਓ, ਕਈ ਦੇ ਬਾਈ ਦੂਰੋਂ ਆਉਂਦਾ।
ਐ ਮਾੜਾ ਜਿਹਾ ਮੌਕੇ ਜਾਈ ਆ ਨਾਲ।
ਨਹੀਂ, ਥਣ ਚਾਰ ਹੀ ਆ ਉਹ ਤਾਂ ਬੇਸ ਹੀ ਬਸ।
ਥਣ ਚਾਰ ਹੀ ਆ।
ਹਾਂਜੀ ਹਾਂਜੀ।
ਨਾਲ ਮਾੜਾ ਜਿਹਾ ਮੌਕਾ ਭਾਵੇਂ।
ਠੀਕ ਹੈ ਜੀ, ਲਿਆ ਬਈ ਖੋਲ ਕੇ ਵੀ। ਇੱਕ ਨੰਬਰ ਤੇ ਕ੍ਰੋਸ ਸੀ ਜਰਸੀ ਤੇ ਸਾਹੀਵਾਲ ਦਾ, 16,000 ਰੁਪਏ ਮੁੱਲ, ਬਾਕੀ ਮਾਨ ਤਾਨ ਹੋ ਜੂਗਾ, ਅਗਲਾ ਬੇਫਿਕਰ ਹੋ ਕੇ ਆ ਜੇ। 2 ਨੰਬਰ ਤੇ ਪਿਓਰ ਜਰਸੀ, ਰੋਕ ਲਈ ਬਈ ਇੱਕੜੀ। ਹਾਈਟ ਵੀ ਚੰਗੀ ਆ ਤੇ ਵਜਨ ਵੀ ਚੰਗਾ, ਫੇਸ ਕੁਆਲਿਟੀ ਚੈੱਕ ਕਰ ਸਕਦੇ ਆ। ਚੰਗੀ ਆ ਵੈੜ, ਸੁਨੱਖੀ ਆ। ਕੀ ਮੁੱਲ ਕਰਦੇ ਆ ਬਾਈ ਇਹਦਾ?
ਇਹਦਾ ਮੁੱਲ ਵੀਰੇ 17,000 ਆ।
ਮਾਨ ਤਾਨ ਜੀ?
ਮਾਨ ਤਾਨ ਹੋਊਗਾ।
ਲੈ ਚਲੋ ਬਾਈ, ਮੁੱਲ 17,000 ਰੁਪਿਆ, ਜਿਹਦੇ ਵਿੱਚੋਂ ਬਾਈ ਕਹਿੰਦਾ ਆਏ ਗਏ ਭੈਣ ਭਾਈ ਦਾ ਮਾਨ ਤਾਨ ਜ਼ਰੂਰ ਕੀਤਾ ਜਾਵੇਗਾ, ਕੋਈ ਫਿਕਸ ਮੁੱਲ ਨਹੀਂ ਗੇ, ਮਾਨ ਤਾਨ ਦੋਵਾਂ 'ਚ ਖੁੱਲ੍ਹਾ ਕੀਤਾ ਜਾਊਗਾ। ਅੱਗੇ ਬਾਈ 3 ਨੰਬਰ ਤੇ ਆ ਜੀ, ਸੋਹਣਾ ਬੱਚਾ ਨਿੱਕਾ ਜਿਹਾ ਨਗੀਨਾ ਜਰਸੀ ਨਸਲ ਦਾ। ਇਹਦੀ ਕਿੰਨੀ ਉਮਰ ਹੈ ਜੀ?
ਇਹਦੀ ਵੀਰੇ ਹੋਊਗੀ 4 ਕੁ ਮਹੀਨੇ, 5 ਮਹੀਨੇ ਉਮਰ।
4 ਮਹੀਨੇ?
ਹਾਂ, 4-5 ਕੁ ਮਹੀਨਿਆਂ ਦਾ।
ਠੀਕ ਹੈ ਜੀ, ਲਿਆਓ ਖੋਲ ਕੇ ਬਾਈ। 3 ਨੰਬਰ ਤੇ 4 ਕੁ 5 ਕੁ ਮਹੀਨੇ ਬਾਈ?
ਹਾਂ, 4-5 ਮਹੀਨੇ ਦੇ ਵਿੱਚ ਵਿੱਚ।
ਠੀਕ ਹੈ ਜੀ, 4 ਕੁ ਮਹੀਨੇ ਦੀ ਉਮਰ ਆ ਵੱਛੀ ਦੀ। ਬਹੁਤ ਸੋਹਣੀ ਹੈ ਵੀ, ਜਰਸੀ ਨਸਲ ਦੀ, ਫੇਸ ਕੁਆਲਿਟੀ ਵੀ ਚੰਗੀ ਆ। ਥਣ ਬਾਈ ਨੇੜੇ ਤੋਂ ਚੈੱਕ ਕਰਵਾ ਦਈਏ ਆਪਾਂ।
ਹਾਂ, ਮਾੜਾ ਜਿਹਾ ਬੰਨ੍ਹ ਕੇ ਕਰਵਾ ਦਾਂਗੇ ਵੀਰੇ।
ਠੀਕ ਹੈ ਬਾਈ, ਕੋਈ ਗੱਲ ਨਹੀਂ, ਆ ਲੈ ਚੱਲੋ ਜੀ। ਨਿੱਕਾ ਜਿਹਾ ਬੱਚਾ, 4-5 ਮਹੀਨੇ ਦੀ ਉਮਰ ਆ ਬਾਈ ਦੇ ਦੱਸਣ ਮੁਤਾਬਕ। ਕੀ ਮੁੱਲ ਕਰਦੇ ਬਾਈ ਆਪਣਾ?
ਇਹਦਾ ਮੁੱਲ ਵੀਰੇ 12,000 ਆ ਤੇ ਪਰ ਮਾਣ ਤਾਣ ਕਰ ਦਾਂਗੇ।
ਠੀਕ ਹੈ, ਲੈ ਚੱਲੋ ਬਾਈ। 3 ਨੰਬਰ ਤੇ ਬਹੁਤ ਸੋਹਣੀ, ਮੁੱਲ 12,000 ਰੁਪਈਆ, ਜਿਹਦੇ ਵਿੱਚੋਂ ਬਾਈ ਕਹਿੰਦਾ ਆਏ ਗਏ ਭੈਣ ਭਾਈ ਦਾ ਮਾਨ ਤਾਨ ਖੁੱਲ੍ਹਾ ਕੀਤਾ ਜਾਵੇਗਾ। ਬਾਈ ਥਣ ਦਿਖਾ ਦਈਏ ਕਿਹੜੀ। ਦੋ ਵੱਛੀਆਂ ਆ ਰਹੀਆਂ ਜੀ, ਇੱਕ ਆ ਜੀ, ਆ ਤੇ ਚੈੱਕ ਕਰ ਸਕਦੇ ਆ ਜੀ, ਚਾਰ ਹੀ ਥਣ ਹੈ ਜੀ। ਠੀਕ ਆ ਬਾਈ ਜੀ, ਠੀਕ, ਓਕੇ ਜੀ, ਕੋਈ ਗੱਲ ਨਹੀਂ। ਬਾਈ ਇੱਕ ਵਾਰੀ ਨੰਬਰ ਦੱਸ ਦਿਓ ਆਪਣਾ ਹੋਰ।
99155 61255।
ਠੀਕ ਹੈ ਜੀ।
ਜੇ ਕੋਈ ਵੀਰੇ ਇਕੱਠੀਆਂ ਖਰੀਦਦਾ ਤਿੰਨੇ, ਤਾਂ ਆਪਾਂ 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਹਾਂਜੀ, ਪਹੁੰਚ ਕਰ ਦਾਂਗੇ ਜੀ। ਠੀਕ ਹੈ ਜੀ।
ਹਾਂਜੀ।
ਤੇ ਬਾਈ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਨੰਬਰ ਆ ਜਿਹੜਾ ਬਾਈ ਦਾ ਲਗਾਤਾਰ ਵੀਡੀਓ ਚੱਲ ਰਿਹਾ। ਤੇ ਇਸੇ ਤਰ੍ਹਾਂ ਜਿਹੜੇ ਆਪਣੇ ਭੈਣ ਭਰਾ ਆਪਣੇ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।